ਇਹ ਬਹੁਤ ਲੋਕ ਆ ਸਾਫ਼ ਨਹੀਂ ਕਰਦੇ ਵਿੱਚੋਂ।
ਆ ਸਾਫ਼ ਕਰਨਾ ਜ਼ਰੂਰੀ ਆ ਬਾਈ।
ਹਾਂ, ਆਹ ਕਿੰਨਾ ਵਿੱਚੋਂ ਉਹ ਹੁੰਦਾ ਜੇ, ਬਹੁਤ ਲੋਕ ਸਾਫ਼ ਨਹੀਂ ਕਰਦੇ।
ਬਹੁਤ ਲੋਕ ਕਰਦੇ ਨੇ। ਹਾਂ, ਇਹ ਸਾਫ਼ ਕਰਕੇ ਪਾਓ।
ਜਦੋਂ ਵੀ ਗੇਅਰ ਬੰਨਣਾ, ਇਹ ਖੋਲੋ ਜੁਆਇੰਟ ਨੂੰ। ਗਰਾਰੀਆਂ ਵਿੱਚ ਆ ਦੇਖੋ ਰਹਿ ਜਾਂਦੇ ਆ। ਆ ਲੱਗਿਆ ਪਿਆ ਨਾ ਠੀਕ ਆ।
ਹਾਂ ਹਾਂ।
ਹਾਂ, ਐਨ ਸਾਫ਼ ਕਰਕੇ ਪਾਓ ਗੇਅਰ। ਜਦੋਂ ਵੀ ਗੇਅਰ ਬੰਨਣਾ, ਜਮੀ ਸਾਫ਼ ਹੋਣਾ ਚਾਹੀਦਾ। ਉਹਦੇ ਕਿੰਨਾ ਕਿੰਨਾ ਨਿਕਲਿਆ। ਇਹ ਕਚਰਾ ਵਿੱਚ ਹੀ ਰਹਿ ਜਾਂਦਾ।
ਇਹ ਸਾਫ਼ ਕਰਨਾ ਜ਼ਰੂਰੀ ਆ ਬਾਈ, ਸਾਫ਼ ਕਰਕੇ ਬੰਨੋ ਜਦ ਵੀ ਗੇਅਰ ਬੰਨਣਾ, ਇਹ ਚੌਕਸਾਂ ਪਾਣਾ, ਗਰਾਰੀਆਂ ਪਾਣੀਆਂ ਨੇ ਜ਼ਿਆਦਾ।
ਕਦੇ ਵੀ ਛੋਟੀ ਬਾਡੀ 'ਚ ਵੀ ਗੇਅਰ ਨਹੀਂ ਬੰਨਣਾ ਚਾਹੀਦਾ, ਬੜੀ ਬਾਡੀ 'ਚ ਬੰਨੋ, ਉਹ ਠੋਕਣੀ ਸਾਫ਼ ਹੁੰਦੀ ਆ।
ਠੀਕ ਹੈ ਜੀ। ਠੀਕ ਹੈ।
ਇਹ ਯੂਟਿਊਬ ਤੇ ਲਾਊ।
ਹੈ।
ਉਹ ਫੈਂਟਰ ਉਹਦਾ ਫੈਂਟਰ।
ਦੋਏ ਪਾਸੇ ਯਾਰ ਇੱਕ ਸਿਰ ਕਰਕੇ ਕੱਢ ਦੇ।